ਨਾਲ ਆਏ ਹੋਏ ਸਾਰੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸਾਹਿਬ ਕੌਸਲਰ ਸਹਿਬਾਨ ਜ਼ਿਲ੍ਹਾ ਪ੍ਰਸ਼ਾਸਨ ਮੈਂਬਰ ਫਲਾਕਪੁਰ ਡਾਨ ਸਾਹਿਬਾਨ ਚੇਅਰਮੈਨ ਸਹਿਬਾਨ ਉਹ ਨਾਲ ਦੇ ਪਿੰਡਾਂ ਦੇ ਸਾਰੇ ਸਸਰਾਲੀ ਦੇ ਸਰਪੰਚ ਸਾਹਿਬਾਨ ਨਾਲ ਦੇ ਪਿੰਡਾਂ ਦੇ ਸਰਪੰਚ ਕਿਸਾਨ ਜੁਨੀਆ ਤੋਂ ਪ੍ਰਧਾਨ ਜੀ ਬੈਠੇ ਨੇ ਸੋ ਨਾਲ ਦੇ ਪਿੰਡਾਂ ਦੇ ਸਾਰੇ ਨੌਜਵਾਨ ਪੁਲਿਸ ਪ੍ਰਸ਼ਾਸਨ ਡੀਸੀ ਸਾਹਿਬ ਵੀ ਆ ਗਏ ਸੋ ਆਓ ਸਭ ਤੋਂ ਪਹਿਲਾਂ ਫਤਰੀ ਸਾਹਿਬ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਰੀ ਸੋ ਆਪ ਜੀ ਨੇ ਦੇਖਿਆ ਪਿਛਲੇ ਹੜ੍ਹਾਂ ਦੇ ਦੌਰਾਨ ਬਹੁਤ ਵੱਡਾ ਨੁਕਸਾਨ ਜਿੱਥੇ ਪੰਜਾਬ ਦਾ ਹੋਇਆ ਉੱਥੇ ਆਪਣੇ ਹਲਕਾ ਸਾਨੇਵਾਲ ਦਾ ਵੀ ਬਹੁਤ ਜਿਹੜਾ ਸਸਰਾਲੀ ਬੰਨ ਟੁੱਟ ਰਿਹਾ ਸੀ ਆਪਾਂ ਸਾਰਿਆਂ ਨੇ ਨਾਲ ਲੱਗ ਕੇ ਪੂਰੀ ਕੋਸ਼ਿਸ਼ ਕੀਤੀ ਕਿ ਬੰਨ ਨਾ ਟੁੱਟੇ ਬੰਨ ਟੁੱਟਣ ਤੇ باوجود ਵੀ ਸਾਰੇ ਹੀ ਭਰਾਵਾਂ ਨੇ ਕਹੇਓ ਕਿਸਾਨ ਜੁਨੀਆ ਦੇ ਭਰਾ ਹੋਣ ਚਾਹੇ ਨਾਲ ਦੇ ਪਿੰਡਾਂ ਦੇ ਚਾਹੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਵਰਕਰ ਸਰਪੰਚ ਸਾਰੇ ਇੱਥੇ ਬਣ ਜੁੜ ਗਏ ਕਿ ਖੇਪੜੀ ਹੈ ਫਸਲ ਹੈ ਲੋਕਾਂ ਦੇ ਖੇਤ ਹੈ ਇਹ ਨਾ ਰੁੜ ਜਾਣ ਖੁਦ ਪ੍ਰਸ਼ਾਸਨ ਡੀਸੀ ਸਾਹਿਬ ਐਡਮ ਸਾਹਿਬ ਏਡੀਸੀ ਸਾਹਿਬ ਪਹਿਲਾਂ ਮੈਂ ਡੀਸੀ ਦੇਖਿਆ ਜਿਹੜਾ ਆਪ ਨਾਲ ਲੱਗ ਕੇ ਸਾਡੇ ਨਾਲ ਬੋਰੀਆਂ ਚੁਕਵਾਉਂਦੇ ਰਹੇ ਨਾਲ ਲੱਗ ਕੇ ਸਾਰਾ ਬੰਦੋਬਸਤ ਕਰਦੇ ਰਹੇ ਪਰਮਾਤਮਾ ਕੀ ਅਰਦਾਸਾਂ ਹੁੰਦੀਆਂ ਰਹੀਆਂ ਸੰਤ ਬਾਬਾ ਸਤਨਾਮ ਸਿੰਘ ਜੀ ਨੇ ਇੱਥੇ ਗੁਰੂ ਸਾਹਿਬ ਦਾ ਸਰੂਪ ਵੀ ਲਿਆਏ ਕਿ ਜਿਹੜਾ ਨੁਕਸਾਨ ਆ ਇੱਥੇ ਰੁਕ ਜਾਵੇ ਦੁਆਰਾ ਅੱਗੇ ਨਾ ਵਧੇ ਮੈਂ ਫੇਰ ਵੀ ਕਹਾਂਗਾ ਕਿ ਤੁਹਾਡਾ ਸਾਰਿਆਂ ਦੇ ਸਹਿਯੋਗ ਨਾਲ ਪਰਮਾਤਮਾ ਨੇ ਕਿਰਪਾ ਕੀਤੀ ਕਿ ਜਿਹੜੇ ਸਾਡੇ ਪਿੰਡਾਂ ਦੇ ਪਿੰਡਾਂ ਤੱਕ ਪਾਣੀ ਨਹੀਂ ਜਾਂਦਾ ਸਾਰੀ ਤੁਹਾਡੀ ਸਾਰਿਆਂ ਦੀ ਹਿੰਮਤ ਹੈ ਪ੍ਰਸ਼ਾਸਨ ਦਾ ਮੈਂ ਦਿਨੋਂ ਧੰਨਵਾਦੀ ਹਾਂ ਇਹਨਾਂ ਨੇ ਉਸ ਟਿਆਂ ਤੇ ਪੂਰਾ ਜ਼ੋਰ ਲਾਇਆ ਕਿ ਜਿਹੜਾ ਪਾਣੀ ਇੱਥੇ ਰੋਕਿਆ ਜਾਵੇ ਬਹੁਤ ਸਾਰੇ ਬੰਦਵਾਸ ਕੀਤੇ ਪਾਣੀ ਦਾ ਵਹਾਅ ਦੂਸਰੀ ਸਾਈਡ ਨੂੰ ਕਰਨ ਨੂੰ ਮਸ਼ੀਨਾਂ ਮੰਗਾਈਆਂ ਬਾਹਰੋਂ ਉਹ ਲੱਗੇ ਰਹੇ ਪਰ ਕੁਦਰਤੀ ਆਫ਼ਤ ਦੇ ਅੱਗੇ ਕੋਈ ਜ਼ੋਰ ਨਹੀਂ ਚੱਲਦਾ ਮੈਂ ਹੁਣ ਵੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਦੇਖੋ ਹਰ ਇੱਕ ਦਾ ਫਰਜ਼ ਹੈ ਕਿ ਆਪਣੇ ਹਲਕੇ ਦੇ ਲੋਕਾਂ ਲਈ ਆਪਣੇ ਪਿੰਡ ਦੇ ਲੋਕਾਂ ਲਈ ਜਿਹੜੀ ਆਵਾਜ਼ ਉਠਾਉਣੀ ਕਿ ਜਿਹੜੇ ਕੰਮ ਲੇਟ ਨਾ ਹੋਣ ਜਲਦੀ ਹੋ ਜਾਣ ਪਰ ਮੈਂ ਦੱਸਣਾ ਚਾਹਾਂਗਾ ਕਿ ਮੈਂ ਵੀ ਪਹਿਲੇ ਦਿਨ ਤੋਂ ਹੀ ਲੱਗਾ ਰਿਆ ਡੀਸੀ ਸਾਹਿਬਾਂ ਨੂੰ ਨਾਲ ਦੀ ਨਾਲ ਟੱਚ ਵਿੱਚ ਨਾਲ ਦੀ ਨਾਲ ਪੈਸੇ ਪ੍ਰੂਪਰ ਇੱਕ ਕਰੋੜਾ ਰੁਪਏ ਨੇ ਜਿਹੜਾ ਅੱਜ ਬਣ ਬਣਨ ਜਾ ਰਿਹਾ ਤੇ ਮੈਂ ਤੁਹਾਡੇ ਸਾਰਿਆਂ ਦੀ ਹਿੰਮਤ ਕਹੂੰਗਾ ਡੀਸੀ ਸਾਹਿਬ ਦਾ ਧੰਨਵਾਦ ਜਿਹੜਾ ਨੇ ਸਾਡੀ ਇਹ ਮੰਗ ਨੂੰ ਨਾਲ ਦੀ ਨਾਲ ਫਾਈਲ ਤਿਆਰ ਕਰਕੇ ਉੱਪਰ ਭੇਜੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਾਂ ਨਹੀਂ ਕੀਤੀ ਜਿੰਨੇ ਪੈਸੇ ਮਾਂਕੀ ਟीडीएस ਸਾਹ ਵੱਲੋਂ ਜਿਹੜਾ ਬੰਦ ਤੇ 10 ਕਰੋੜ ਰੁਪਏ ਖਰਚਾ ਹੋਣਾ ਤੇ 10 ਕਰੋੜ ਰੁਪਏ ਮਨਜ਼ੂਰ ਕਰਕੇ ਲਿਆਂਦਾ ਤੁਹਾਡੇ ਭਰਾ ਨੇ ਤੁਹਾਡੇ ਪੁੱਤ ਨੇ ਸੋ ਇਹ ਸਾਡਾ ਕੰਮ ਹੈ ਸਰਕਾਰਾਂ ਦਾ ਕੰਮ ਹੈ ਸਾਡੀ ਡਿਊਟੀ ਹੈ ਜਿੱਥੇ ਪੰਜਾਬ ਦੇ ਲੋਕ ਪੰਜਾਬ ਦਾ ਇੱਕ ਇੱਕ ਬੰਦੇ ਨੂੰ ਜਿਹੜਾ ਕੋਈ ਨੁਕਸਾਨ ਨਾ ਹੋਵੇ ਜੋ ਹੋ ਜਾਵੇ ਤੇ ਉਹਦਾ ਹਾਲ ਜਿਹੜਾ ਸਰਕਾਰ ਵੱਲੋਂ ਹੋਵੇ ਜਿੱਥੇ ਸਾਰੇ ਕਿਸਾਨ ਭਰਾਵਾਂ ਨੂੰ ਮੁਆਵਜ਼ਾ ਦਿੱਤਾਗਾ ਜਿਹਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਪੂਰੇ ਪੰਜਾਬ ਦੇ ਵਿੱਚ ਮੁਆਵਜ਼ਾ ਦਿੱਤਾ ਪੂਰੇ ਦੇਸ਼ ਦੇ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਵੀ ਸਹਿਯੋਗ ਪਾਇਆ ਮੈਂ ਖੁਦ ਮੈਨੂੰ ਬਹੁਤ ਸਾਰੇ ਭਰਾਵਾਂ ਨੇ 20 ਤੋਂ 22 ਕਰੋੜ ਰੁਪਈਆ ਜਿਹੜਾ ਦਿੱਤਾ ਮੈਂ ਲੈ ਜਾ ਕੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਨੂੰ ਦਿੱਤਾ ਕਿ ਮਿਸ਼ਨ ਚੜ੍ਹਦੀ ਕਲਾ ਜਿਹਦੇ ਪੰਜਾਬ ਦੇ ਲੋਕਾਂ ਦੇ ਬਹੁਤ ਸਾਰੀਆਂ ਜਾਨਾਂ ਚਲੀਆਂ ਗਈਆਂ ਬਹੁਤ ਸਾਰੇ ਲੋਕਾਂ ਦੇ ਘਰ ਉੜ ਗਏ ਬਹੁਤ ਸਾਰੇ ਲੋਕਾਂ ਦੇ ਡੰਗਰ ਉੜ ਗਏ ਮਰ ਗਏ ਉਹ ਪੈਸਾ ਉਹਨਾਂ ਤੇ ਲੱਗ ਰਿਹਾ ਸੋ ਅੱਜ ਅਸੀਂ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਆਂ ਜਿਹੜਾ ਨੇ ਸਾਨੂੰ ਇਸ ਤੁਸੀਂ ਬੰਦ ਦਾ ਜਿਹੜਾ ਕਰੋਨਾ ਬਿਆ ਨੁਕਸਾਨ ਉਹ ਦਿੱਤਾ ਤੇ ਅੱਜ ਇਸ ਕੰਮ ਦੀ ਸ਼ੁਰੂਆਤ ਕਰਨ ਵਾਸਤੇ ਵੀ ਮੈਂ ਡਾਕੀਸਾਂ ਨੂੰ ਬੁਲਾਇਆ ਕਿਉਂਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ ਹੈ ਪ੍ਰਧਾਨ ਜੀ ਆਏ ਦੇਖੋ ਇਹਨਾਂ ਦਾ ਫਰਜ ਹੈ ਇਹਨਾਂ ਦੀ ਡਿਊਟੀ ਹੈ ਕਿ ਅਸੀਂ ਸਾਰਿਆਂ ਨੂੰ ਕੋਈ ਕਸ਼ਟ ਨਾ ਆਵੇ ਪਰ ਸਾਡੀ ਸਰਕਾਰ ਉਹ ਸਰਕਾਰ ਹੈ ਜਿਨੇ 4 ਸਾਲਾਂ ਚੋਂ ਕੰਮ ਕੀਤਾ ਜਿਹੜੇ ਅੱਜ ਤੱਕ 1775 ਸਾਲਾਂ ਚ ਕਿਸੇ ਸਰਕਾਰ ਨੇ ਨਹੀਂ ਕੀਤਾ ਸ਼ੁਰੂਆਤ ਤੋਂ ਬਿਜਲੀ ਦੇ ਬਿੱਲਾਂ ਤੋਂ ਲਾ ਲੋ ਫਿਰ ਉਸਤੋਂ ਵਾਰ ਐਜੂਕੇਸ਼ਨ ਤੇ ਜ਼ੋਰ ਲਾਇਆ ਫਿਰ ਬੱਚਿਆਂ ਦੇ ਖੇਡ ਗਰਾਉਂਡਾਂ ਲਈ ਕਰੋੜਾਂ ਰੁਪਏ ਆਏ ਜਿਹਦੇ ਬਾਬਾ ਜੀ ਦੱਸ ਰਹੇ ਸੀ ਸਾਡੇ ਪਿੰਡ ਨੂੰ ਵੀ ਦਿੱਤਾ ਸੋ 30 40 ਖੇਡ ਗਰਾਉਂਡ ਜਿਹੜੇ ਹਲਕੇ ਸਾਹਨੇ ਵਾਲ ਦੇ ਵਿੱਚ ਕਰੋੜਾਂ ਰੁਪਏ ਤੇ ਲੱਗ ਰਹੇ ਹਰ ਸੜਕ ਜਿਹੜੀ ਆ ਉਹ ਪਾਸ ਹੋ ਚੁੱਕੀ ਆ ਬਹੁਤ ਸਾਰੀਆਂ ਸੜਕਾਂ ਦੇ ਕੰਮ ਚੱਲ ਲਿਆ ਜਿਹੜੇ ਰਹਿ ਵੀ ਗਏ ਜੇ ਕੋਈ ਤੁਹਾਨੂੰ ਲੱਗਦਾ ਕਿ ਸੜਕ ਨਹੀਂ ਪਾਸ ਹੋਈ ਉਹ ਵੀ ਨੋਟ ਕਰਾ ਦਿਓ ਹਰ ਸੜਕ ਡੀਸੀ ਸਾਹਿਬ ਕੋਲ ਖੜਿਆ ਹਰ ਸੜਕ ਆਪਣੇ ਸਾਹਨੇ ਵਾਲ ਹਲਕੀਲੀ ਬਣੂ ਸੋ ਅੱਜ ਤੁਸੀਂ ਬੰਨ ਦੇ ਨਾਲ ਨਾਲ ਬੰਨਣ ਤੋਂ ਬਾਅਦ ਵਿੱਚ ਇਹ ਦিসি ਸਾਡੂੰ ਤਾਮ ਲਾਇਆ ਕਿ ਸਾਡੇ ਕਿਸਾਨ ਭਰਾਵਾਂ ਦੀ ਜਿਹੜੀ ਜ਼ਮੀਨ ਰੁੱਲ ਗਈ ਹੈ ਉਹਦੇ ਲਈ ਵੀ ਅਸੀਂ ਨਾਲ ਲੱਗ ਕੇ ਹੱਲਾ ਮਾਰਨਾ ਜਦੋਂ ਤੁਸੀਂ ਬੰਨ ਬੰਦ ਗਿਆ ਉਹਨਾਂ ਦੀਆਂ ਜ਼ਮੀਨਾਂ ਵੀ ਆਪਾਂ ਬਰਾਬਰ ਕਰਕੇ ਦੇਣੀਆਂ ਦিসি ਸਾਫ ਸਾਨੂੰ ਕਿਸੇ ਵੀ ਪਾਸੋਂ ਕੋਈ ਇਹ ਨਾ ਆਵੇ ਵੀ ਇਹਦੀ ਰੋਕ ਹੈ ਜੀ ਇਹ ਮਨਾ ਜੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਉਹ ਜ਼ਮੀਨਾਂ ਚ ਜੇ ਸਾਥ ਦੇਣਾ ਤੇ ਇਸ ਪਾਸੇ ਦਿਓ ਸਾਰੇ ਜਣ ਖਾਲੀ ਫੇਸਬੁੱਕਾਂ ਤੇ ਬੋਲਣ ਨਾਲ ਜਾ ਮੀਡੀਆ ਚ ਬੋਲਣ ਨਾਲ ਉਹਨਾਂ ਗਰੀਬਾਂ ਦਾ ਭਲਾ ਨਹੀਂ ਹੋਣਾ ਜਿਹਨਾਂ ਦੀਆਂ ਜ਼ਮੀਨਾਂ ਰੋੜ ਗਈਆਂ ਭਲਾ ਹੋਣਾ ਆਪਾਂ ਇਕੱਠੇ ਹੋ ਕੇ ਆਪਣੀ ਮਸਿੰਦ ਦੀ ਲਿਆ ਕੇ ਨਾਲ ਲੱਗ ਕੇ ਆਪਾਂ ਸਾਰੇ ਜਣੇ ਸੇਵਾ ਕਰੀਏ ਸੋ ਮੈਂ ਉਹਦੀ ਡਿਵੀਜ਼ਨ ਨੂੰ ਕਹੂੰਗਾ ਅਫਸਰ ਸਹਿਬਾਨਾ ਡਿਊਟੀ ਲਾਓ ਕਿ ਉਹਨਾਂ ਦਾ ਕਿੰਨਾ ਨੁਕਸਾਨ ਹੈ ਕਿਵੇਂ ਹੋ ਸਕਦਾ ਅਸੀਂ ਮੁੱਖ ਮੰਤਰੀ ਸਰਦਾਰ ਪੂਰਨ ਸਿੰਘ ਮਾਨ ਜੀ ਅੱਗੇ ਵੀ ਜਾ ਕੇ ਦੱਸਾਂਗਾ ਕਿ ਇੰਨਾ ਲਖਾਂ ਨੇ ਪੈਸੇ ਲੱਗਣੇ ਉਹਨਾਂ ਦੀਆਂ ਜ਼ਮੀਨਾਂ ਪੱਧਰ ਕਰਨ ਵਾਸਤੇ ਸੋ ਮਾਣੋ ਅਥਵੀ ਲਈ ਆਵੰਗਾ ਪਰ ਉਹਦੇ ਨਾਲ-ਨਾਲ ਆਪਾਂ ਸਾਰਿਆਂ ਨੇ ਸਹਿਯੋਗ ਦੇਣਾ ਉਹਨਾਂ ਭਰਾਵਾਂ ਦੀਆਂ ਜ਼ਮੀਨਾਂ ਨੂੰ ਸਾਡੇ ਪਿੱਛੇ ਇੱਕ ਭਰਾ ਰਹਿੰਦਾ ਉਹਦੇ ਘਰ ਤੋਂ ਜਾਣ ਨੂੰ ਰਸਤੇ ਰੁੜ ਗਿਆ ਹੋਇਆ ਸੋ ਵੀ ਅਸੀਂ ਬਣਾ ਕੇ ਲਵਾਂਗੇ ਸੋ ਹਰ ਕੰਮ ਜਿਹੜਾ ਇਹ ਪਿੰਡ ਦੇ ਜਿਹੜੇ ਕੰਮ ਹੈ ਹੋਣ ਵਾਲੇ ਹੋਣਗੇ ਪਰ ਅੱਜ ਤੁਹਾਨੂੰ ਮੈਂ ਸਾਰਿਆਂ ਨੂੰ ਮੁਬਾਰਕਬਾ ਦਿੰਨਾ ਕਿ ਅੱਜ ਸਾਡਾ ਜਿਹੜਾ ਬੰਨ ਬਹੁਤ ਲੰਬਾ ਚਲਾ ਗਿਆ ਜਿਹੜਾ ਰੁੜ ਗਿਆ ਇਹ ਅਸੀਂ ਬਣਾਉਣ ਜਾ ਰਹੇ ਹਾਂ ਸੋ ਅਸੀਂ ਜਿੱਥੇ ਮੁੱਖ ਮੰਤਰੀ ਸਰਦਾਰ ਪ੍ਰੋਣ ਸਿੰਘ ਬਾਦਲ ਜੀ ਦਾ ਧੰਨਵਾਦ ਕਰਦੇ ਆ ਜਿੱਥੇ ਡੀਸੀ ਸਾਹਿਬ ਦਾ ਧੰਨਵਾਦ ਕਰਦੇ ਆ ਮੈਂ ਤੁਹਾਡਾ ਸਾਰਿਆਂ ਦਾ ਹੀ ਸਾਰੇ ਭਰਾਵਾਂ ਨੇ ਪੂਰਾ ਯੋਗਦਾਨ ਦਿੱਤਾ ਸਾਰਿਆਂ ਨੇ ਮੰਗ ਕੀਤੀ ਕਿ ਜਲਦੀ ਤੋਂ ਜਲਦੀ ਬਣੇ ਸੋ ਜਲਦੀ ਤੋਂ ਜਲਦੀ ਬਣ ਜਾ ਰਿਹਾ ਠੇਕੇਦਾਰ ਸਹਿਬਾਨ ਇੱਥੇ ਮੌਜੂਦ ਨੇ ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਪੂਰੀ ਸਪੀਡ ਇਸ ਬੰਦੇ ਉੱਤੇ ਹੋਣੀ ਚਾਹੀਦੀ ਹੈ 18-18 ਘੰਟੇ ਲਗਾ ਕੇ ਕੰਮ ਚੱਲਣਾ ਚਾਹੀਦਾ 18 ਘੰਟੇ ਲਗਾ ਕੇ ਪੈਸੇ ਘਟ ਜਾਣਗੇ ਲੱਗ ਜੂਗਾ ਪੈਸੇ ਖਤਮ ਹੋ ਗਏ ਤਾਂ ਵੀ ਦੱਸ ਦਿਓ ਅਸੀਂ ਹੋਰ ਕਰਾਂਗੇ ਪਰ ਕੰਮ ਨਹੀਂ ਰੁਕਣਾ ਚਾਹੀਦਾ